ਅਤੇ ਉਹਨਾਂ ਦੇ ਸਾਹਿਬਜ਼ਾਦਿਆਂ ਦਾ। ਅੱਛਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਹੜੇ ਨਗਰ 'ਚ ਰਹਿੰਦੇ ਸੀਗੇ? ਕਿਹੜੇ 'ਚ? ਸ਼ਾਬਾਸ਼, ਅਨੰਦਪੁਰ ਸਾਹਿਬ ਨਗਰ 'ਚ। ਤੁਹਾਨੂੰ ਪਤਾ ਅਨੰਦਪੁਰ ਸਾਹਿਬ ਨਗਰ ਦਾ ਪਹਿਲਾ ਨਾਮ ਕੀ ਸੀ? ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਕੀ ਸੀ? ਵੱਡੇ ਬੱਚੇ।
ਬੋਲੋ, ਬੋਲੋ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੀ ਦਾਦੀ ਦੇ ਨਾਮ ਉੱਤੇ ਨਾਮ ਸੀਗਾ, ਥੋੜ੍ਹਾ ਜਿਹਾ ਮੈਂ ਯਾਦ ਕਰਾ ਦਿੰਦਾ। ਹੁਣ ਦਾਦੀ ਕੌਣ ਸੀਗੇ?
ਸਹੀ ਬੋਲਦੇ ਸੀ, ਬੋਲੋ।
ਮਾਤਾ ਨਾਨਕੀ ਜੀ। ਮਾਤਾ ਨਾਨਕੀ ਜੀ ਦੇ ਨਾਮ ਉੱਤੇ ਇਸ ਨਗਰ ਦਾ ਨਾਮ ਕੀ ਸੀਗਾ? ਨਹੀਂ, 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 ਚੱਕ ਨਾਨਕੀ ਇਸ ਨਗਰ ਦਾ ਨਾਮ ਸੀ, ਪਰ ਉਸ ਤੋਂ ਵੀ ਪਹਿਲਾਂ ਇੱਕ ਹੋਰ ਨਾਮ ਸੀਗਾ ਇਸ ਨਗਰ ਦਾ। ਉਹ ਕਿਹੜਾ ਸੀਗਾ? ਮਾਖੋਵਾਲ। ਹੁਣ ਤਿੰਨ ਨਾਮ ਯਾਦ ਰਹਿਣਗੇ। ਪਹਿਲਾ ਨਾਮ ਕੀ ਸੀ? ਦੂਜਾ ਤੇ ਤੀਸਰਾ ਨਾਮ? ਇਹ ਨਗਰ ਕਿਹਨੇ ਵਸਾਇਆ ਸੀਗਾ? ਨਹੀਂ, ਸ੍ਰੀ ਗੁਰੂ, ਵਾਹ, ਤੁਹਾਨੂੰ ਤਾਂ ਸਾਰਾ ਹੀ ਪਤਾ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਨਗਰ ਵਸਾਇਆ। ਕਿਹੜੇ ਸੰਨ 'ਚ ਵਸਾਇਆ, ਕੁਛ ਪਤਾ? ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਤੋਂ 1 ਸਾਲ ਪਹਿਲਾਂ। ਹੁਣ ਸੰਨ ਤੁਸੀਂ ਦੱਸ ਦਿਓ। 1665 ਵਿੱਚ। ਤੁਸੀਂ ਤਾਂ ਬਹੁਤ ਸੋਹਣੀ ਅੰਡਰਸਟੈਂਡਿੰਗ ਕਰਦੇ ਸਾਰੇ, ਹੈਂ, ਛੇਤੀ ਛੇਤੀ ਪਕੜ ਕਰੀ ਜਾਂਦੇ ਆ। 1665 ਵਿੱਚ ਇਹ ਨਗਰ ਵਸਾਇਆ। ਕਹਿਲੂਰ ਦੇ ਰਾਜੇ ਤਾਰਾ ਚੰਦ ਦਾ ਪੁੱਤਰ ਸੀ ਦੀਪ ਚੰਦ। ਦੀਪ ਚੰਦ ਦੀ ਘਰਵਾਲੀ ਸੀ ਰਾਣੀ ਚੰਪਾ। ਰਾਣੀ ਚੰਪਾ ਤੋਂ 2200 ਮੋਹਰਾਂ ਦੇ ਕੇ ਮੁੱਲ ਤਾਰ ਕੇ ਇਹ ਨਗਰ ਵਸਾਇਆ ਸੀ, ਜਿਸ ਦਾ ਨਾਮ ਫਿਰ ਅਨੰਦਪੁਰ ਸਾਹਿਬ ਰੱਖਿਆ। ਹੁਣ 1671 ਤੋਂ ਲੈ ਕੇ 1703 ਤੱਕ, 4 ਤੱਕ ਇਸ ਨਗਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਰਹੇ ਆ। 33 ਸਾਲ ਲਗਭਗ ਸਮਾਂ ਬਣਦਾ, 33-34 ਸਾਲ ਇਸ ਨਗਰ ਦਾ ਵਿਕਾਸ ਕੀਤਾ। ਤੇ ਇਸ ਅਨੰਦਪੁਰ ਨਗਰ ਨੂੰ ਹੁਣ ਜਦੋਂ ਵਿਕਸਿਤ ਕੀਤਾ, ਇੱਥੇ ਕੋਈ ਨਗਾਰਾ ਵੀ ਸਜਾਇਆ ਗਿਆ ਸੀਗਾ? ਕਿਹੜਾ ਨਗਾਰਾ ਸੀ? ਹਾਂ, ਰਣਜੀਤ ਨਗਾਰਾ। ਤੁਹਾਨੂੰ ਪਤਾ ਉਸ ਵੇਲੇ ਰਾਜਾ ਕੌਣ ਸੀਗਾ?
ਔਰੰਗਜ਼ੇਬ ਉਸ ਵੇਲੇ ਰਾਜਾ ਸੀ ਤੇ ਔਰੰਗਜ਼ੇਬ ਨੇ ਆਹ ਦਸਤਾਰ ਆਪਾਂ ਬੰਨ੍ਹਦੇ ਆ ਨਾ, ਇਹ ਦਸਤਾਰ ਬੰਨ੍ਹਣ ਤੇ ਪਾਬੰਦੀ ਲਾਈ ਸੀ। ਕਹਿੰਦੇ ਕੋਈ ਦਸਤਾਰ ਨਹੀਂ ਸਜਾ ਸਕਦਾ, ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਰਾਜੇ ਮਹਾਰਾਜਿਆਂ ਵਰਗਾ ਸਰੂਪ ਨਹੀਂ ਬਣਾ ਸਕਦਾ। ਔਰੰਗਜ਼ੇਬ ਵੱਲੋਂ ਇਹ ਪਾਬੰਦੀਆਂ ਲਾਈਆਂ ਹੋਈਆਂ ਸਨ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਫਿਰ ਕੀ ਕੀਤਾ? ਉਸ ਵੇਲੇ ਨਗਾਰਾ ਵੀ ਵਜਾਇਆ। ਕਿਹੜਾ ਨਗਾਰਾ ਵਜਾਇਆ ਸੀਗਾ? ਉਸ ਵੇਲੇ ਸਿੱਖਾਂ ਨੂੰ ਫਿਰ ਘੋੜ ਸਵਾਰੀ ਵੀ ਸਿਖਾਈ, ਸ਼ਸਤਰ ਵਿੱਦਿਆ ਵੀ ਸਿਖਾਈ, ਦਸਤਾਰਾਂ ਬੰਨ੍ਹ ਦਿੱਤੀਆਂ ਸਾਰਿਆਂ ਦੇ ਨਾਮ ਉੱਤੇ। ਸਾਡੇ ਨਾਮ ਨਾਲ ਸਿੰਘ ਜਾਂ ਕੌਰ ਸ਼ਬਦ ਲੱਗਦਾ। ਤੁਹਾਨੂੰ ਪਤਾ, ਔਰੰਗਜ਼ੇਬ ਕਹਿੰਦਾ ਸੀ ਵੀ ਸਿੰਘ ਜਾਂ ਕੌਰ ਸ਼ਬਦ ਨਹੀਂ ਲਾਉਣਾ ਆਪਣੇ ਨਾਮ ਨਾਲ, ਇਹ ਸਿਰਫ ਰਾਜੇ ਮਹਾਰਾਜੇ ਲਾ ਸਕਦੇ ਜਾਂ ਉਹਨਾਂ ਦੇ ਪਰਿਵਾਰ ਲਾ ਸਕਦੇ ਆ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕੌਰ ਤੇ ਸਿੰਘ ਸ਼ਬਦ ਹਰ ਇੱਕ ਦੇ ਨਾਮ ਨਾਲ ਲਾਤਾ ਵੀ ਸਾਰੇ ਹੀ ਰਾਜੇ ਆ, ਸਾਰੇ ਹੀ ਰਾਜਕੁਮਾਰੀਆਂ ਆ ਬੱਚੀਆਂ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਸੀ। ਹੁਣ ਇਹ ਗੱਲ ਜਿਹੜੀ ਸੀ ਨਾ, ਔਰੰਗਜ਼ੇਬ ਬਾਦਸ਼ਾਹ ਨੂੰ ਚੁੱਭ ਰਹੀ ਸੀ ਤੇ ਪਹਾੜੀ ਰਾਜਿਆਂ ਨੂੰ ਚੁੱਭ ਰਹੀ ਸੀ। ਪਹਾੜੀ ਰਾਜੇ ਜਿਹੜੇ 22 ਧਾਰ ਦੇ ਸਨ, ਇਹਨਾਂ ਦੇ ਬਜ਼ੁਰਗਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹੜੇ ਕਿਲ੍ਹੇ ਚੋਂ ਛੁਡਾਇਆ ਸੀਗਾ? ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਵਾਇਆ ਸੀਗਾ। ਹੁਣ ਉਹਨਾਂ ਦੇ ਅੱਗੇ ਬੱਚੇ, ਇਹਨਾਂ ਬੱਚਿਆਂ ਲਈ, ਹਿੰਦੂਆਂ ਲਈ, ਵੀਰਾਂ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਨੇ ਕੁਰਬਾਨੀ ਕੀਤੀ। ਕੀਤੀ ਨਾ ਕੁਰਬਾਨੀ? ਕਿਹਦੇ ਲਈ ਕੁਰਬਾਨੀ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ? ਹਿੰਦੂ ਧਰਮ ਦੀ ਰਾਖੀ ਲਈ, ਤਿਲਕ ਜੰਜੂ ਦੀ ਰਾਖੀ ਲਈ, ਗਊ ਗਰੀਬ ਦੀ ਰਾਖੀ ਲਈ, ਕੁਰਾਨ ਮੰਦਰਾਂ ਦੀ ਬੇਪਤੀ ਹੋ ਰਹੀ ਸੀ, ਉਹਨਾਂ ਦੇ ਬਚਾਓ ਲਈ ਕੁਰਾਨ, ਫਿਰ ਮਹਾਭਾਰਤ, ਰਮਾਇਣ, ਧਾਰਮਿਕ ਗ੍ਰੰਥ ਖਤਮ ਕੀਤੇ ਜਾ ਰਹੇ ਸਨ, ਉਹਨਾਂ ਦੇ ਬਚਾਅ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਨੇ ਕੁਰਬਾਨੀ ਦਿੱਤੀ। ਪਰ ਇਹੀ 22 ਧਾਰ ਦੇ ਰਾਜੇ ਔਰੰਗਜ਼ੇਬ ਦੀ ਗੁਲਾਮੀ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦੁਸ਼ਮਣ ਬਣ ਗਏ। ਸ਼ੁਕਰਾਨਾ ਨਹੀਂ ਕੀਤਾ ਉਹਨਾਂ ਨੇ ਵੀ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰਾਨਾ, ਤੁਹਾਡੇ ਪਿਤਾ ਨੇ ਕੁਰਬਾਨੀ ਕੀਤੀ, ਤੁਹਾਡੇ ਪਿਤਾ ਦੇ ਅੱਗੇ ਪਿਤਾ ਨੇ ਸਾਡੇ ਬਜ਼ੁਰਗਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ। ਉਹ ਕਿਰਤਘਣ ਹੋ ਗਏ ਸਾਰੇ ਦੇ ਸਾਰੇ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਦੋਂ ਵਿਰੋਧੀ ਹੋ ਗਏ, ਫਿਰ ਅਨੰਦਪੁਰ ਸਾਹਿਬ ਵਿੱਚ, ਫਿਰ ਭੰਗਾਣੀ ਵਿੱਚ, ਬਸੌਲੀ ਵਿੱਚ, ਫਿਰ ਉਸ ਤੋਂ ਬਾਅਦ ਕਾਫੀ ਜੰਗਾਂ ਹੋਈਆਂ। ਇਤਿਹਾਸ ਵਿੱਚ ਕਿੰਨੀਆਂ ਜੰਗਾਂ ਦਾ ਜ਼ਿਕਰ ਆਉਂਦਾ ਗੁਰੂ ਗੋਬਿੰਦ ਸਿੰਘ ਜੀ ਦੀਆਂ?
ਕਿੰਨੀਆਂ? ਚਾਰ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੀਗੀਆਂ। ਗੁਰੂ ਗੋਬਿੰਦ ਸਿੰਘ ਜੀ ਦੀਆਂ ਕਿੰਨੀਆਂ ਸੀਗੀਆਂ? ਨਹੀਂ, ਕਿੰਨੀਆਂ? ਨਹੀਂ, ਨਹੀਂ, ਮੈਂ ਤੁਹਾਨੂੰ ਆਪਸ਼ਨ ਦਿੰਦਾ, 4, 8, 10, 14। ਕਿੰਨੀਆਂ? 14 ਵਿੱਚੋਂ ਆਵਾਜ਼ ਆ ਰਹੀ ਹੈ। 14 ਜੰਗਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਲੜੀਆਂ। ਅੱਛਾ, ਦੁਨੀਆ ਵਿੱਚ ਜੰਗ ਹੁੰਦੀ ਆ, ਕਿਹਦੇ ਲਈ ਹੁੰਦੀ ਆ? ਜਾਂ ਪੈਸੇ ਲਈ, ਜਾਂ ਇਸਤਰੀ ਲਈ, ਜਾਂ ਜ਼ਮੀਨ ਲਈ। ਤਿੰਨ ਚੀਜ਼ਾਂ ਲਈ ਜੰਗ ਹੁੰਦੀ ਹੈ ਨਾ। ਜਾਂ ਤੇ ਪੈਸੇ ਲਈ ਭਰਾ ਭਰਾ ਲੜ ਪੈਂਦੇ ਆ, ਪਿਓ ਪੁੱਤ ਲੜ ਪੈਂਦੇ ਆ, ਰਿਸ਼ਤੇਦਾਰ ਲੜ ਪੈਂਦੇ ਆ, ਜਾਂ ਜ਼ਮੀਨ ਲਈ ਲੜ ਪੈਂਦੇ ਆ, ਜਾਂ ਇਸਤਰੀ ਲਈ ਲੜ ਪੈਂਦੇ ਆ। ਕਿਸੇ ਦੀ ਇਸਤਰੀ ਨੂੰ ਮਾੜਾ ਸ਼ਬਦ ਵਰਤ ਦਿਓ, ਲੜਾਈ ਸ਼ੁਰੂ ਹੋ ਜਾਂਦੀ ਆ, ਹਨਾ? ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਹੜੀਆਂ 14 ਜੰਗਾਂ ਲੜੀਆਂ, ਇਹਨਾਂ ਵਿੱਚੋਂ ਇੱਕ ਵੀ ਜੰਗ ਨਾ ਇਸਤਰੀ ਕਰਕੇ ਸੀ, ਨਾ ਪੈਸੇ ਕਰਕੇ ਸੀ, ਨਾ ਜ਼ਮੀਨ ਕਰਕੇ ਸੀ। ਕਿਸੇ ਦੀ ਜ਼ਮੀਨ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਬਜ਼ਾ ਨਹੀਂ ਕੀਤਾ। ਜਿਹੜਾ ਵੀ ਨਗਰ ਵਸਾਇਆ, ਉਸ ਨਗਰ ਦੀ ਜ਼ਮੀਨ ਪਹਿਲਾਂ ਮੁੱਲ ਲਈ, ਫਿਰ ਉੱਥੇ ਨਗਰ ਵਸਾਉਣਾ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ। ਹੁਣ ਸੰਨ 1704 ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਨੇ ਪਹਾੜੀ ਰਾਜਿਆਂ ਨਾਲ ਮਿਲ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਪਰ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਵਿੱਚ ਸੀ, ਜਿਸ ਕਰਕੇ ਕਿਸੇ ਵੀ ਸਿਪਾਹੀ ਦੀ, ਕਿਸੇ ਵੀ ਹਾਕਮ ਦੀ, ਕਿਸੇ ਜਗੀਰਦਾਰ ਦੀ ਜੁਰਤ ਨਹੀਂ ਸੀ ਵੀ ਉਹ ਅਨੰਦਪੁਰ ਸਾਹਿਬ ਨਗਰ ਵਿੱਚ ਪ੍ਰਵੇਸ਼ ਕਰ ਜਾਏ। ਤੁਹਾਨੂੰ ਪਤਾ ਅਨੰਦਪੁਰ ਸਾਹਿਬ ਨਗਰ ਵਿੱਚ ਕਿੰਨੇ ਕਿਲੇ ਸਨ? ਕਿੰਨੇ ਸਨ? ਥੋੜ੍ਹੇ ਜਿਹੇ ਵਧਾ ਲਓ ਹੋਰ। ਹਾਂ, ਪੰਜ ਕਿਲੇ ਸਨ। ਉਹ ਕਿਲੇ ਅਨੰਦਪੁਰ ਸਾਹਿਬ ਨਗਰ ਦੀ ਸੁਰੱਖਿਆ ਲਈ ਬਣਾਏ ਸਨ, ਰਾਖੀ ਲਈ ਬਣਾਏ ਸਨ। ਉਹਨਾਂ ਕਿਲਿਆਂ ਦੇ ਨਾਮ ਪਤਾ ਤੁਹਾਨੂੰ? ਕਿਹੜੇ ਕਿਹੜੇ ਕਿਲੇ ਸਨ? ਇੱਕ ਕਿਲੇ ਉੱਤੇ ਖਾਲਸਾ ਪੰਥ ਸਾਜਿਆ ਗਿਆ, ਕੇਸਗੜ੍ਹ। ਗੜ੍ਹ ਦਾ ਮਤਲਬ ਕਿਲਾ ਹੁੰਦਾ। ਦੂਜਾ ਬੋਲੋ ਸਾਰੇ, ਪਹਿਲਾ ਕਿਲਾ ਕੇਸਗੜ੍ਹ, ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ। ਇੱਕ ਕਿਲਾ ਹੋਰ ਹੈ ਨਿਰਮੋਹਗੜ੍ਹ। ਇਹ ਛੇ ਕਿਲੇ ਅਨੰਦਪੁਰ ਸਾਹਿਬ ਦੀ ਰੱਖਿਆ ਲਈ ਕਿਹਨੇ ਬਣਾਏ?
ਗੁਰੂ ਗੋਬਿੰਦ ਸਿੰਘ ਜੀ ਨੇ। ਹੁਣ ਕਿਉਂ ਨਹੀਂ ਪਹਾੜੀ ਰਾਜੇ ਅਨੰਦਪੁਰ ਨੂੰ ਜਿੱਤ ਸਕੇ? ਕਿਉਂਕਿ ਇਹ ਕਿਲ੍ਹਿਆਂ ਦੇ ਰਾਹੀਂ ਹੀ ਹਮਲਾ ਹੋਣਾ ਸੀਗਾ। ਪਰ ਕਿਲ੍ਹਿਆਂ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਨਿਯੁਕਤ ਕੀਤਾ ਹੋਇਆ ਸੀ ਡਿਊਟੀ ਉੱਤੇ। ਉਹ ਫਿਰ ਕਿਸੇ ਵੀ ਪਹਾੜੀ ਰਾਜੇ ਨੂੰ ਜਾਂ ਮੁਗਲ ਹਕੂਮਤ ਦੇ ਸਿਪਾਹੀ ਨੂੰ ਅੱਗੇ ਨਹੀਂ ਵਧਣ ਦਿੰਦੇ ਸੀ, ਜਿਸ ਕਰਕੇ ਇਹਨਾਂ ਕਿਲ੍ਹਿਆਂ ਤੋਂ ਅੱਗੇ ਵਧਣਾ ਨਾਮੁਮਕਿਨ ਸੀਗਾ ਤੇ ਮੁਕਾਬਲੇ ਵਿੱਚ ਹਾਰ ਜਾਂਦੇ ਸੀ। ਹੁਣ ਕਿੰਨੇ ਮਹੀਨੇ ਘੇਰਾ ਪਾਈ ਰੱਖਿਆ ਅਨੰਦਪੁਰ ਸਾਹਿਬ ਨੂੰ? ਹੁਣ ਦੇਖੋ, 7 ਮਹੀਨੇ, ਮੰਨ ਲਓ ਆਪਾਂ ਇੱਥੇ ਸਕੂਲ 'ਚ ਆ, ਕੋਈ ਸਾਨੂੰ 7 ਮਹੀਨੇ ਘੇਰਾ ਪਾ ਕੇ ਬੈਠ ਜਾਏ ਤੇ ਇਹ ਕਵੇ ਨਾ ਇੱਥੇ ਮੈਂ ਰੋਟੀ ਆਉਣ ਦੇਣੀ, ਨਾ ਮੈਂ ਪਾਣੀ ਆਉਣ ਦੇਣਾ, ਫਿਰ ਸਾਡਾ ਕੀ ਹਾਲ ਹੋਊਗਾ? ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਰਘ ਦ੍ਰਿਸ਼ਟੀ ਰੱਖਦੇ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਘੇਰਾ ਆਰੰਭ ਹੋਇਆ ਨਾ ਅਨੰਦਪੁਰ ਸਾਹਿਬ ਨੂੰ, ਉਦੋਂ ਜਿੰਨੇ ਵੀ ਸਿੰਘ ਸਨ ਉਹਨਾਂ ਦੇ ਪਰਿਵਾਰਾਂ ਨੂੰ ਪਹਿਲਾਂ ਹੀ ਅਨੰਦਪੁਰ ਤੋਂ ਬਾਹਰ ਕਰ ਦਿੱਤਾ ਸੀ ਵੀ ਕਿਸੇ ਦੇ ਪਰਿਵਾਰ ਦਾ ਨੁਕਸਾਨ ਨਾ ਹੋਵੇ, ਕਿਸੇ ਦੇ ਬੱਚੇ ਦਾ ਨੁਕਸਾਨ ਨਾ ਹੋਵੇ, ਕਿਸੇ ਬਜ਼ੁਰਗ ਦਾ ਨੁਕਸਾਨ ਨਾ ਹੋਵੇ। ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਸੀ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਕਿਲ੍ਹੇ ਵਿੱਚੋਂ ਸਾਰਿਆਂ ਨੂੰ ਪਹਿਲਾਂ ਹੀ ਬਾਹਰ ਕੱਢ ਦਿੱਤਾ ਸੀ। ਤੇ ਕਿਲ੍ਹੇ ਵਿੱਚ, ਅਨੰਦਪੁਰ ਸਾਹਿਬ ਨਗਰ ਵਿੱਚ ਫਿਰ ਸੂਰਮੇ ਯੋਧੇ ਸਨ ਗੁਰੂ ਗੋਬਿੰਦ ਸਿੰਘ ਜੀ ਕੋਲੇ। ਪਰ ਇਸ 7 ਮਹੀਨੇ ਦੇ ਘੇਰੇ ਦੌਰਾਨ ਗੁਰੂ ਗੋਬਿੰਦ ਸਿੰਘ ਕੋਲ ਕਿੰਨੀਆਂ ਉਸ ਵੇਲੇ ਤੋਪਾਂ ਸਨ? ਇਹ ਜ਼ਿਕਰ ਤੁਹਾਡੇ ਨਾਲ ਮੈਨੂੰ ਲੱਗਦਾ ਪਹਿਲੀ ਵਾਰੀ ਹੋਣਾ। ਕਿੰਨੀਆਂ ਤੋਪਾਂ ਸਨ? ਗੁਰੂ ਗੋਬਿੰਦ ਸਿੰਘ ਜੀ ਕੋਲ ਕਿੰਨੀਆਂ ਤੋਪਾਂ ਸੀ? ਨਹੀਂ, ਇੱਕ ਘਟਾ ਲਓ। ਕਿਤੇ ਵਧਾਉਣਾ ਪੈ ਜਾਂਦਾ, ਕਿਤੇ ਘਟਾਉਣਾ ਪੈ ਜਾਂਦਾ। ਪੰਜ ਤੋਪਾਂ ਸਨ ਅਨੰਦਪੁਰ ਸਾਹਿਬ ਨਗਰ ਦੇ ਵਿੱਚ। ਇੱਕ ਵਿਜੈ ਘੋਸ਼, ਇੱਕ ਬਾਘਣ, ਇੱਕ ਨਿਹੰਗਣ, ਇੱਕ ਸ਼ੋਰ ਤੇ ਇੱਕ ਤੋਪ ਹੋਰ ਸੀ। ਇਹ ਪੰਜ ਤੋਪਾਂ ਅਨੰਦਪੁਰ ਸਾਹਿਬ ਨਗਰ ਵਿੱਚ ਸਨ। ਹੁਣ 7 ਮਹੀਨੇ ਘੇਰਾ ਪਾਈ ਰੱਖਿਆ। ਜਦੋਂ 7 ਮਹੀਨੇ ਘੇਰਾ ਪਾਈ ਰੱਖਿਆ, ਆ ਪੋਹ ਦਾ ਮਹੀਨਾ ਆ ਗਿਆ ਤੇ ਉਧਰੋਂ ਅੰਗਰੇਜ਼ ਜਿਹੜੀ ਸਰਕਾਰ ਸੀ ਔਰੰਗਜ਼ੇਬ ਦੀ, ਔਰੰਗਜ਼ੇਬ ਹੁਕਮ ਕਰੇ ਵੀ ਜਲਦੀ ਜਲਦੀ ਅਨੰਦਪੁਰ ਸਾਹਿਬ ਦੇ ਜਿਹੜੀ ਮੁਹਿੰਮ ਆ, ਇਹਨੂੰ ਫਤਿਹ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦੇ ਜਾਂ ਮੁਰਦਾ ਫੜ ਕੇ ਲੈ ਕੇ ਆਓ। ਤੇ ਸਾਰੇ ਸਿਪਾਹੀ ਪਤਾ ਕੀ ਕਹਿੰਦੇ? ਕਹਿੰਦੇ ਉੱਥੇ ਦਿੱਲੀ ਬੈਠ ਕੇ ਆਰਡਰ ਕਰਨੇ ਬੜੇ ਸੌਖੇ ਆ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਮਣਾ ਕਰਨਾ ਕੋਈ ਸੌਖੀ ਗੱਲ ਨਹੀਂ, ਕੋਈ ਸੁਖਾਲੀ ਗੱਲ ਨਹੀਂ। ਜਿਹੜਾ ਵੀ ਸਾਹਮਣੇ ਵਧਦਾ ਗੁਰੂ ਗੋਬਿੰਦ ਸਿੰਘ ਜੀ ਵੱਲ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨੂੰ ਤੀਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੰਦੇ ਆ। ਇਸ ਲਈ ਕੋਈ ਸੂਰਮਾ ਜੁਰਤ ਨਹੀਂ ਕਰਦਾ ਸੀ। ਹੁਣ 7 ਮਹੀਨੇ ਘੇਰਾ ਪਾਈ ਰੱਖਿਆ ਪਹਾੜੀ ਰਾਜਿਆਂ ਨੇ ਤੇ ਕਾਜ਼ੀਆਂ ਨੇ ਫਿਰ ਇੱਕ ਸਕੀਮ ਲੜਾਈ, ਇੱਕ ਜੁਗਤੀ ਅਪਣਾਈ। ਉਹ ਕਹਿੰਦੇ, ਆਪਾਂ ਗੁਰੂ ਗੋਬਿੰਦ ਸਿੰਘ ਜੀ ਧਰਮ ਨਾਲ ਸੰਬੰਧ ਰੱਖਦੇ ਆਂ, ਆਪਾਂ ਧਰਮ ਦੀ ਕਸਮ ਖਾ ਲੈਂਦੇ ਆਂ।
ਹੁਣ ਜਿਹੜੇ ਹਿੰਦੂ ਵੀਰ ਸਨ, ਉਹਨਾਂ ਨੇ ਇੱਕ ਥਾਲ ਦੇ ਵਿੱਚ ਆਟੇ ਦੀ ਗਊ ਬਣਾਈ, ਫਿਰ ਉਸ ਥਾਲ ਵਿੱਚ ਭਗਵਤ ਗੀਤਾ ਧਾਰਮਿਕ ਗ੍ਰੰਥ ਰੱਖਿਆ, ਉਸੇ ਥਾਲ ਵਿੱਚ ਇੱਕ ਜਨੇਊ ਉਤਾਰ ਕੇ ਰੱਖਿਆ। ਤੇ ਦੂਜੇ ਪਾਸੇ ਜਿਹੜੇ ਕਾਜ਼ੀ ਸਨ, ਉਹਨਾਂ ਕਾਜ਼ੀਆਂ ਨੇ ਇੱਕ ਥਾਲ ਲਿਆ, ਉਹਦੇ ਵਿੱਚ ਕੁਰਾਨ ਸ਼ਰੀਫ, ਉਹਨਾਂ ਦਾ ਧਾਰਮਿਕ ਗ੍ਰੰਥ ਰੱਖਿਆ ਤੇ ਉੱਚੀ ਸਾਰੀ ਇਹ ਆਵਾਜ਼ ਦਿੱਤੀ ਵੀ ਅਸੀਂ ਤੁਹਾਨੂੰ ਇੱਕ ਬੇਨਤੀ ਕਰਨ ਆਉਣਾ ਚਾਹੁੰਦੇ ਹਾਂ, ਸਾਨੂੰ ਆਗਿਆ ਦਿੱਤੀ ਜਾਏ। ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਗਿਆ ਹੋ ਗਈ, ਹੁਣ ਇਹ ਕਾਜ਼ੀ ਅਤੇ ਪੰਡਿਤ ਬ੍ਰਾਹਮਣ ਇਹ ਰਲ ਕੇ ਆਏ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਤੇ ਆ ਕੇ ਬੇਨਤੀ ਕਰਨ ਲੱਗ ਪਏ, ਸੱਚੇ ਪਾਤਸ਼ਾਹ, ਜੇ ਤੁਸੀਂ ਅਨੰਦਪੁਰ ਸਾਹਿਬ ਨਗਰ ਛੱਡ ਦਿਓ, ਕਿਹੜੇ ਨਗਰ ਨੂੰ ਛੱਡ ਦਿਓ? ਹਾਂ, ਜੇ ਤੁਸੀਂ ਅਨੰਦਪੁਰ ਨਗਰ ਨੂੰ ਛੱਡ ਦਿਓ ਤੇ ਸਾਡੀ ਲਾਜ ਰਹਿ ਜਾਊਗੀ, ਸਾਡੀ ਪੱਤ ਰਹਿ ਜਾਊਗੀ, ਸਾਡੀ ਇੱਜ਼ਤ ਰਹਿ ਜਾਊਗੀ। ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਅਸੀਂ ਇਸ ਆਟੇ ਦੀ ਗਊ ਦੀ ਕਸਮ ਖਾਂਦੇ ਹਾਂ, ਅਸੀਂ ਜਨੇਊ ਦੀ ਕਸਮ ਖਾਂਦੇ ਹਾਂ, ਅਸੀਂ ਗੀਤਾ ਦੀ ਕਸਮ ਖਾਂਦੇ ਹਾਂ। ਜਿਹੜਾ ਕਾਜ਼ੀ ਸੀ ਉਹ ਕਹਿੰਦਾ, ਅਸੀਂ ਕੁਰਾਨ ਸ਼ਰੀਫ ਦੀ ਕਸਮ ਖਾਂਦੇ ਹਾਂ। ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਹੁਕਮਨਾਮੇ ਲਿਖੇ ਆ, ਜਿਨ੍ਹਾਂ ਦੀ ਫੋਟੋ ਵੀ ਲੱਗੀ ਹੁੰਦੀ ਆ ਕਾਫੀ ਜਗ੍ਹਾ ਦੇ ਉੱਤੇ? ਆਪਸ਼ਨ ਦਵਾਂ? 50, 52, 48, 45। ਹਾਂ, 52 ਹੁਕਮਨਾਮੇ। ਉਹਨਾਂ 52 ਹੁਕਮਨਾਮਿਆਂ ਵਿੱਚੋਂ ਇੱਕ ਹੁਕਮਨਾਮਾ ਹੈ ਵੀ ਕਦੇ ਵੀ ਜਿਹੜਾ ਕਸਮ ਖਾਂਦਾ ਆ, ਸਹੁੰ ਖਾਂਦਾ ਆ, ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਕਸਮ ਖਾਂਦਾ ਹੀ ਝੂਠਾ ਬੰਦਾ ਹੈ। ਸੱਚੇ ਬੰਦੇ ਨੂੰ ਕਸਮ ਖਾਣ ਦੀ ਲੋੜ ਹੀ ਨਹੀਂ, ਸੱਚ ਨੂੰ ਕਾਹਦੀ ਲੋੜ ਹੈ? ਤੇ ਜਿਹੜਾ ਝੂਠ ਬੋਲਦਾ, ਕਹਿੰਦਾ ਮੈਨੂੰ ਸਹੁੰ ਲੱਗੇ। ਆ ਬੱਚਿਆਂ ਵਿੱਚ ਵੀ ਹੁੰਦਾ ਨਾ, ਮੈਂ ਤੇਰੀ ਪੈਨਸਲ ਨਹੀਂ ਚੱਕੀ, ਮੈਨੂੰ ਸਹੁੰ ਲੱਗੇ, ਮੈਂ ਤੇਰੀ ਕਾਪੀ ਨਹੀਂ ਦੇਖੀ, ਮੈਨੂੰ ਸਹੁੰ ਲੱਗੇ, ਹਨਾ? ਕਹਿੰਦੇ ਕਈ। ਤੇ ਪਿੰਡਾਂ 'ਚ ਤਾਂ ਤੁਹਾਡੇ ਤੋਂ ਵੀ ਉੱਤੇ ਹੋ ਗਏ, ਮੈਨੂੰ ਗੁਰਦੁਆਰੇ ਚੜ੍ਹਾ ਦਿਓ ਜੀ, ਮੈਂ ਗੁਰਦੁਆਰੇ ਜਾ ਕੇ ਸਹੁੰ ਖਾਣ ਲਈ ਤਿਆਰ ਹਾਂ। ਹੁਣ ਗੁਰਦੁਆਰੇ ਜਾ ਕੇ ਸਹੁੰ ਖਾਣ ਲਈ ਤਿਆਰ ਕੌਣ ਆ? ਕਿਉਂਕਿ ਝੂਠਾ ਹੈ, ਸਹੁੰ ਖਾਏਗਾ ਹੀ ਝੂਠਾ। ਸੱਚੇ ਨੂੰ ਤੇ ਕਸਮ ਖਾਣ ਦੀ ਲੋੜ ਹੀ ਨਹੀਂ, ਸੱਚ ਤੇ ਅੱਜ ਲੁਕਾਇਆ ਜਾ ਸਕਦਾ, ਪਰ 6 ਮਹੀਨੇ ਬਾਅਦ, 3 ਮਹੀਨੇ ਬਾਅਦ ਸੱਚ ਪ੍ਰਗਟ ਹੋ ਜਾਣਾ। ਤੇ ਜਦੋਂ ਸੱਚ ਪ੍ਰਗਟ ਹੋ ਗਿਆ, ਫਿਰ ਉਹਨੂੰ ਕਸਮ ਦੇ ਸਹਾਰੇ ਦੀ ਲੋੜ ਨਹੀਂ, ਫਿਰ ਉਹ ਬਾਇੱਜ਼ਤ ਬਰੀ ਹੋ ਜਾਂਦਾ। ਪਰ ਝੂਠੇ ਨੂੰ ਕਸਮ ਖਾਣ ਦੀ ਲੋੜ ਪੈਂਦੀ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹ ਕਸਮਾਂ ਖਾਣ ਲੱਗ ਪਏ। ਹੁਣ ਜਿੰਨੇ ਸਿੰਘ ਸਨ, ਉਹਨਾਂ ਨੂੰ ਹੌਸਲਾ ਹੋ ਗਿਆ। ਕਹਿੰਦੇ, ਸੱਚੇ ਪਾਤਸ਼ਾਹ, ਕਮਾਲ ਹੈ, ਇਹ ਕਸਮਾਂ ਖਾ ਰਹੇ ਆ, ਸਾਨੂੰ ਕੁਝ ਨਹੀਂ ਆਖਣਗੇ, ਸਾਨੂੰ ਅਨੰਦਪੁਰ ਸਾਹਿਬ ਛੱਡਣ ਦਾ ਸਮਾਂ ਮਿਲ ਰਿਹਾ ਹੈ ਤੇ ਸਾਨੂੰ ਅਨੰਦਪੁਰ ਸਾਹਿਬ ਨਗਰ ਛੱਡ ਦੇਣਾ ਚਾਹੀਦਾ ਹੈ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅਨੰਦਪੁਰ ਨਗਰ ਛੱਡਣ ਦਾ ਫੈਸਲਾ ਕਰ ਲਿਆ, ਪਰ ਨਾਲ ਬਚਨ ਕਰਦਾ, ਕਹਿੰਦੇ, ਇਹ ਕਸਮਾਂ ਇਹਨਾਂ ਦੀਆਂ ਸੱਚੀਆਂ ਨਹੀਂ, ਇਹ ਝੂਠੀਆਂ ਕਸਮਾਂ ਖਾ ਰਹੇ ਨੇ, ਇਹ ਦਗੇਬਾਜ਼ ਨੇ, ਧੋਖੇਬਾਜ਼ ਨੇ। ਇਸ ਲਈ ਸਾਨੂੰ ਇਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਹੁਣ ਸਿੰਘ ਗਏ ਮਾਤਾ ਗੁਜਰ ਕੌਰ ਜੀ ਕੋਲੇ ਕਿ ਤੁਹਾਡੀ ਗੱਲ ਮੰਨਦੇ ਨੇ, ਤੁਸੀਂ ਬੇਨਤੀ ਕਰੋ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਹੁਣ ਜਦੋਂ ਮਾਤਾ ਗੁਜਰ ਕੌਰ ਜੀ ਨੇ ਵੀ ਆਖਿਆ, ਬਚਨ ਕੀਤੇ ਤੇ ਸੱਚੇ ਪਾਤਸ਼ਾਹ ਹੁਣ ਤੁਸੀਂ ਛੱਡ ਦਿਓ ਅਨੰਦਪੁਰ ਸਾਹਿਬ ਨਗਰ। ਫਿਰ ਮਾਤਾ ਦਾ ਹੁਕਮ ਮੰਨਿਆ, ਪਰ ਨਾਲ ਸਾਰੇ ਸਿੰਘਾਂ ਨੂੰ ਬਚਨ ਕੀਤੇ, ਕਹਿੰਦੇ ਥੋੜੇ ਦਿਨ ਹੋਰ ਰੁਕ ਜਾਓ, ਜੇ ਰੁਕ ਜਾਓਗੇ ਤੇ ਅਸੀਂ ਇਹ ਜੰਗ ਜਿੱਤ ਜਾਵਾਂਗੇ, ਕਿਉਂਕਿ ਪਹਾੜੀ ਰਾਜੇ ਅਤੇ ਮੁਗਲ ਹਕੂਮਤ ਹਾਰ ਦੇ ਕਿਨਾਰੇ ਖੜੀ ਹੈ। ਪਰ ਜੇ ਅਸੀਂ ਅਨੰਦਪੁਰ ਸਾਹਿਬ ਨਗਰ ਛੱਡਿਆ ਤੇ ਅਸੀਂ ਅਨੰਦਪੁਰ ਸਾਹਿਬ ਨਗਰ ਛੱਡ ਕੇ ਬੜੀਆਂ ਵੱਡੀਆਂ ਵਿਪਤਾਵਾਂ ਦਾ ਜਾਂ ਬੜੇ ਵੱਡੇ ਸੰਕਟਾਂ ਦਾ ਸਾਹਮਣਾ ਕਰਨਾ ਪਏਗਾ ਸਾਨੂੰ। ਪਰ ਸਿੰਘ ਸਾਰੇ ਤਿਆਰ ਹੋ ਗਏ, ਕਹਿੰਦੇ ਇੱਥੇ ਭੁੱਖ ਦੇ ਦੁੱਖ ਤੋਂ ਮਰਨ ਤੋਂ ਚੰਗਾ ਹੈ ਅਸੀਂ ਜੰਗ ਦੇ ਮੈਦਾਨ ਵਿੱਚ ਜੂਝ ਕੇ ਮਰੀਏ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਫੈਸਲਾ ਕਰ ਲਿਆ। ਇੱਕ ਹੋਰ ਇੱਥੇ ਬਚਨ, ਗੁਰੂ ਗੋਬਿੰਦ ਸਿੰਘ ਜੀ ਆਪਣੇ ਮਾਤਾ ਜੀ ਦੇ ਸਦਾ ਚਰਨ ਪਰਸਦੇ ਸੀ। ਤੁਹਾਡੇ ਚੋਂ ਕਿੰਨੇ ਆ ਜਿਹੜੇ ਰੋਜ਼ ਸਵੇਰੇ ਉੱਠ ਕੇ ਆਪਣੀ ਮੰਮੀ ਨੂੰ, ਆਪਣੇ ਪਾਪਾ ਨੂੰ ਨਮਸਕਾਰ ਕਰਦੇ ਆ? ਕਿੰਨੇ ਆ
Raise your hand.
ਜਿਹੜੇ ਰੋਜ਼ ਫਤਿਹ ਬੁਲਾਉਂਦੇ ਆ ਅੰਮ੍ਰਿਤ ਵੇਲੇ ਉੱਠ ਕੇ ਔਰ ਜਾ ਕੇ ਸਕੂਲ ਤੋਂ ਜਾ ਕੇ ਫਤਿਹ ਬੁਲਾਉਂਦੇ ਆ? ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਬਾਹਰ ਜਾਂਦੇ ਸੀ ਨਾ, ਬਾਹਰ ਜਾਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਤੇ ਜਾ ਕੇ, ਜਿੱਥੇ ਸੀਸ ਦਾ ਸੰਸਕਾਰ ਕੀਤਾ, ਉੱਥੇ ਜਾ ਕੇ ਨਮਸਕਾਰ ਕਰਨੀ, ਵਾਪਸ ਆ ਕੇ ਫੇਰ ਨਮਸਕਾਰ ਕਰਨੀ। ਮਾਤਾ ਗੁਜਰ ਕੌਰ ਜੀ ਦੇ ਚਰਨ ਪਰਸਦੇ ਸੀ, ਵਾਪਸ ਆ ਕੇ ਫੇਰ ਚਰਨ ਪਰਸਦੇ ਸੀ। ਇਹ ਸਾਡੇ ਲਈ ਸਿੱਖਿਆ ਦਿੱਤੀ। ਔਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਟੀਚਰਾਂ ਦਾ ਬਹੁਤ ਸਤਿਕਾਰ ਕਰਦੇ ਸੀਗੇ। ਤੁਸੀਂ ਦੱਸੋ ਤੁਹਾਡੇ ਚੋਂ ਕਿੰਨੇ, ਜੇ ਤੁਹਾਨੂੰ ਇੱਥੋਂ ਸਕੂਲ ਤੋਂ ਬਾਅਦ ਤੁਹਾਡੇ ਕੋਈ ਟੀਚਰ ਮਿਲ ਜਾਣ, ਕਿੰਨੇ ਨੇ ਜਿਹੜੇ ਦੌੜ ਕੇ ਜਾ ਕੇ ਆਪਣੇ ਟੀਚਰਾਂ ਨੂੰ ਮਿਲਦੇ ਆ, ਸਤਿ ਸ੍ਰੀ ਅਕਾਲ ਜਾਂ ਫਤਿਹ ਬੁਲਾਉਂਦੇ ਆ? ਕਈ ਇਦਾਂ ਦੇ ਵੀ ਹੋਣੇ, ਲੈ ਪਾਸੇ ਹੋ ਜਾਓ ਥੋੜਾ ਜਿਹਾ, ਟੀਚਰ ਦਿਸਦੇ ਆ ਸਾਹਮਣੇ, ਮੈਂ ਉਹਲੇ ਹੀ ਹੋ ਜਾਵਾਂ, ਬੁਲਾਉਣਾ ਪੈ ਜਾਊਗਾ, ਇਦਾਂ ਦੇ ਵੀ ਹੁੰਦੇ ਨੇ ਵਿੱਚ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਟੀਚਰਾਂ ਦਾ ਵੀ ਸਤਿਕਾਰ ਕਰਦੇ ਸੀਗੇ, ਜਿਨ੍ਹਾਂ ਕੋਲੋਂ ਉਹਨਾਂ ਨੇ ਵਿੱਦਿਆ ਲਈ, ਜਿਨ੍ਹਾਂ ਕੋਲੋਂ ਉਹਨਾਂ ਨੇ ਐਜੂਕੇਸ਼ਨ ਲਈ। ਇਹ ਸਾਡੇ ਲਈ ਲੀਹਾਂ ਪਾਈਆਂ। ਹੁਣ ਕਿਵੇਂ ਅਨੰਦਪੁਰ ਸਾਹਿਬ ਨਗਰ ਛੱਡਦੇ ਨੇ, ਕਿਸ ਢੰਗ ਨਾਲ ਅੱਗੇ ਸਫ਼ਰ ਤੁਰਦਾ ਹੈ, ਇਹਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਕਰਾਂਗੇ। ਇੱਕ ਵਾਰ ਪੜ੍ਹ ਲਓ ਸਾਰੇ, ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ। ਹੁਣ ਅੱਜ ਦੇ ਇਸ ਲੈਕਚਰ 'ਚ ਸਿੱਖਿਆ ਕੀ ਹੈ ਕਿ ਅਸੀਂ ਆਪਣੇ ਅਧਿਆਪਕਾਂ ਦਾ ਸਤਿਕਾਰ ਕਰਨਾ ਹੈ, ਆਪਣੇ ਮਾਤਾ ਪਿਤਾ ਦਾ ਸਦਾ ਸਤਿਕਾਰ ਕਰਨਾ ਹੈ। ਤੀਜੇ ਨੰਬਰ ਤੇ ਅਸੀਂ ਝੂਠੀਆਂ ਕਸਮਾਂ ਨਹੀਂ ਖਾਣੀਆਂ। ਠੀਕ ਹੈ ਜੀ, ਸੱਚ ਤੇ ਪਹਿਰਾ ਦੇਣਾ ਹੈ। ਤੇ ਜਿਹੜਾ ਸੱਚ ਬੋਲਦਾ ਹੈ, ਰੱਬ ਉਹਦੇ ਨਾਲ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਉਹਦੇ ਨਾਲ ਹੁੰਦੇ ਨੇ। ਮਿਹਨਤ ਕਰਨੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਮਿਹਨਤ ਕਰਨੀ ਸਿਖਾਈ ਹੈ, ਇਹ ਸਿੱਖਿਆ ਅਸੀਂ ਗ੍ਰਹਿਣ ਕਰਨੀ। ਸੋ ਅੱਜ ਦੇ ਲਈ ਇੰਨਾ ਹੀ ਬੜਾ ਹੈ। ਇੱਥੋਂ ਹੀ ਲੜੀ ਫਿਰ ਤੋਰਾਂਗੇ, ਕਿਵੇਂ ਅਨੰਦਪੁਰ ਸਾਹਿਬ ਛੱਡਦੇ ਨੇ, ਕਿਵੇਂ ਅੱਗੇ ਦਾ ਸਫ਼ਰ ਤੈਅ ਹੁੰਦਾ ਹੈ। ਆਪਾਂ 4-5 ਦਿਨਾਂ ਨੇ ਵਿਚਾਰ ਚੱਲਣੀ ਹੈ। ਗੁਰੂ ਸਾਹਿਬ ਰਹਿਮਤ ਕਰਨ, ਫਤਿਹ ਦੀ ਸਾਂਝ ਪਾਓ, ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।